ਪੂਰੇ ਪੰਜਾਬ ਭਰ 'ਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੋਈ ਹੈ, ਸਾਰੇ ਪਿੰਡ ਲਗਾਤਾਰ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਵੱਖ-ਵੱਖ ਥਾਵਾਂ ਤੇ ਫਸਲਾਂ ਤਬਾਹ ਹੋ ਗਈਆਂ ਨੇ ਤੇ ਉੱਥੇ ਹੀ ਹਰ ਇੱਕ ਲੀਡਰ ਜਿਹੜਾ ਹੈ ਕਿਸਾਨਾਂ ਦੀ, ਪਿੰਡ ਵਾਸੀਆਂ ਦੀ ਮਦਦ ਕਰਨ ਲਈ ਪਹੁੰਚ ਰਿਹਾ ਹੈ। ਤੇ ਉੱਥੇ ਹੀ ਅੱਜ Sultanpur Lodhi ਪ੍ਰਤਾਪ ਸਿੰਘ ਬਾਜਵਾ ਲੋਕਾਂ ਦੀ ਮਦਦ ਲਈ ਪਹੁੰਚੇ। ਉਹਨਾਂ ਵੱਲੋਂ ਇੱਕ ਜੋਂਗਾ ਦਿੱਤਾ ਗਿਆ ਜਿਹੜਾ ਕਿ ਸੌ ਫੁੱਟ ਗਹਿਰੇ ਪਾਣੀ ਦੇ ਵਿੱਚ ਵੀ ਚੱਲ ਸਕਦਾ ਹੈ, ਜਿਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਤੇ ਜਦੋਂ ਪ੍ਰਤਾਪ ਸਿੰਘ ਬਾਜਵਾ ਉੱਥੇ ਪਹੁੰਚੇ ਤਾਂ rana inderpartap, ਜਿਹੜੇ ਕਿ rana gurjeet ਦੇ ਬੇਟੇ ਨੇ, ਉਹਨਾਂ ਦੇ ਨਾਲ ਉਹਨਾਂ ਦਾ ਕੋਈ ਪੰਗਾ ਪੈ ਗਿਆ, ਜਿਸ ਨੂੰ ਲੈ ਕੇ rana gurjeet ਦੇ ਬੇਟੇ rana inderpartap ਦੇ ਸਮਰਥਕਾਂ ਨੇ ਬਾਜਵਾ ਨੂੰ ਘੇਰ ਲਿਆ ਤੇ ਆਪਸ ਦੇ ਵਿੱਚ ਬਹਿਸੋ ਬਹਿਸੀ ਹੁੰਦੇ ਹੋਏ ਦਿਖਾਈ ਵੀ ਦਿੱਤੇ। ਹਾਲਾਂਕਿ ਸਮਰਥਕਾਂ ਵੱਲੋਂ ਗੱਲਾਂ ਵੱਖ-ਵੱਖ ਕਹੀਆਂ ਜਾ ਰਹੀਆਂ ਸੀਗੀਆਂ ਕਿ ਬਾਜਵਾ ਵੱਲੋਂ ਸ਼ਾਂਤੀ ਦੇ ਨਾਲ ਕੋਈ ਜ਼ਿਆਦਾ ਜਵਾਬ ਨਹੀਂ ਦਿੱਤਾ ਗਿਆ। ਜ਼ਰਾ ਦੇਖੋ ਆ ਪਹਿਲਾਂ ਵੀਡੀਓ।
ਇੱਕ ਮਿੰਟ ਬਾਅਦ ਲੋਕ ਮਿੰਟ ਇੱਕ ਲੱਗਣਾ, ਕਿੰਨਾ ਕੁ ਲੱਗਦਾ ਟਾਈਮ ਆ? ਇੱਕ ਮਿੰਟ ਦਾ ਲੱਗਦਾ ਬਸ।
ਦੁਬਾਰਾ ਕਰ ਮੇਰਾ ਵੀਰ, ਦੱਸੀਏ ਤੈਨੂੰ ਇਦਾਂ ਹੁਣ। ਹੁਣ ਤੋਰ ਗਿਆ ਤੈਨੂੰ ਚੁੱਕ ਕੇ ਦਰਿਆ ਨਾ ਮਾਰਿਆ ਰੱਖੀ। ਉਹ ਕੁਛ ਨਹੀਂ ਕਰਦੇ, ਕੁਛ ਨਹੀਂ ਘਬਰਦਾ, ਕੁਛ ਨਹੀਂ ਕਰਦੇ, ਉਹ ਕੁਛ ਨਹੀਂ ਕਰਦੇ। ਖਾਣ ਲੋਕਾਂ ਨੂੰ ਲੋਕਾਂ ਨੂੰ
ਪਰਿਵਾਰ ਆ, ਤੁਸੀਂ
ਬੇਟਾ ਤੂੰ ਵੀ ਥੋੜਾ ਜਿਹਾ
ਬਾਜਵਾ ਸਾਹਿਬ ਆ ਲਓ ਜੀ, ਮੈਂ ਤਾਂ ਇੱਥੇ ਆਇਆ ਨਾ।
ਆ ਤੁਸੀਂ
ਉਹਦਾ ਚਾਚਾ ਜੀ ਕਹਿ ਰਹੇ ਆ ਤੁਹਾਨੂੰ।
ਆਦਮੀ ਆਪਣੇ ਨਹੀਂ ਹੈ ਹੀ ਮੇਰੇ ਨੇ।
ਹਾਂ, ਆ ਜਾਓ, ਆ ਜਾਓ ਫਿਰ ਰਾਣਾ ਜੀ, ਆ ਜਾਓ, ਮੇਰੀ ਵੀ
ਯਾਰ ਤੁਸੀਂ ਕਰਦੇ ਕੋਈ ਨਹੀਂ ਯਾਰ, ਥੱਲੇ ਰਹਿਣਾ ਐਮਐਲਏ ਨੂੰ ਯਾਰ, ਤੁਸੀਂ ਐਵੇਂ ਨੰਗਾ ਦੇ ਆ, ਤੁਸੀਂ ਜਾਣ ਕੇ ਹੁੰਦੇ ਆ, ਜਾਣ ਕੇ ਭਾਈ ਹੁੰਦੇ ਆ ਯਾਰ। ਬਾਬਾ ਇਹਨੇ ਕਿਹੜਾ ਜਾ ਕੇ ਕੱਢ ਦੇਣਾ ਬਾਹਰ? ਆਇਆ ਨਹੀਂ ਇੱਥੇ, ਪਰਾਂ ਨੂੰ ਥਾਂ ਹੈਗਾ। ਜਿੱਦਾਂ ਦਾ ਲੋੜ ਹੀ ਉਦੋਂ ਦਾ ਆਇਆ ਨਹੀਂ ਇਹ, ਉਦੋਂ ਦਾ ਆਇਆ ਨਹੀਂ ਜਿੱਦਾਂ ਦੀ ਲੋੜ ਹੀ। ਆਹੋ, ਪਰਮਾਤਮਾ ਬਹੁਤ ਬੇਅੰਤ ਵਾ।
ਤਾਂ ਵੇਖਿਆ ਤੁਸੀਂ Partap Bajwa ਤੇ rana inderpartap ਜਿਹੜੇ rana gurjeet ਦੇ ਬੇਟੇ ਨੇ, ਆਪਸ ਦੇ ਵਿੱਚ ਬਹਿਸ ਬਸਈਆ ਕਰਦੇ ਨਜ਼ਰ ਆਏ। ਯਾਨੀ ਕਿ ਕੁਝ ਟਰੱਕ ਜਦੋਂ ਉਹ ਚਲਾਉਣ ਲੱਗੇ ਤਾਂ ਉਹਨਾਂ ਦਾ ਥੋੜ੍ਹੀ ਜਿਹੀ ਸਾਈਡ ਕਿਤੇ ਉਹਨਾਂ ਦੇ ਕਿਸੇ ਸਮਰਥਕ ਦੇ ਲੱਗ ਗਈ ਤਾਂ ਉਹਨਾਂ ਦੇ ਸਮਰਥਕ ਭੜਕ ਪਏ ਤੇ ਮਾਮਲੇ ਨੂੰ ਸ਼ਾਂਤ ਕਰਦੇ ਹੋਏ ਬਾਜਵਾ ਨੇ ਕਿਹਾ ਕਿ ਸਾਨੂੰ ਜਾ ਲੈਣ ਦਿਓ, ਸਾਡਾ ਇੱਥੇ ਕੁਝ ਨਹੀਂ ਹੈਗਾ, ਅਸੀਂ ਇੱਥੇ ਲੜਨ ਨਹੀਂ ਆਏ, ਆਪਸ ਦੇ ਵਿੱਚ ਕੋਈ ਬਹਿਸ ਵਸਈਆ ਨਹੀਂ ਕਰਨ ਆਏ, ਅਸੀਂ ਇੱਥੇ ਲੋਕਾਂ ਦੀ ਮਦਦ ਕਰਨ ਆਏ ਹਾਂ, ਅਸੀਂ ਆਪਸ ਦੇ ਵਿੱਚ ਲੜਨਾ ਨਹੀਂ ਹੈ। ਤੇ ਉਹਨਾਂ ਦੇ ਨਾਲ ਹੀ Partap Bajwa ਦੇ ਨਾਲ ਬੈਠੇ ਹੋਏ ਸੀਗੇ ਨਵਤੇਜ ਚੀਮਾ, ਜਿਹੜੇ ਕਿ ਪਹਿਲਾਂ Sultanpur Lodhi ਤੋਂ ਵਿਧਾਇਕ ਰਹੇ ਨੇ ਤੇ ਰਾਣਾ ਗਿਰ- rana inderpartap ਨੇ ਹੀ ਉਹਨਾਂ ਨੂੰ ਹਰਾਇਆ ਸੀਗਾ ਤੇ ਉਹ ਆਪ ਵਿਧਾਇਕ ਬਣੇ ਹਾ- ਹਰਾ ਕੇ। ਤੇ ਉੱਥੋਂ ਦੀ ਹੀ rana inderpartap ਤੇ ਨਵਤੇਜ ਚੀਮਾ ਤੇ ਉਹਨਾਂ ਦੇ ਨਾਲ Partap Bajwa ਸਨ ਤੇ ਜਿਨ੍ਹਾਂ ਦੇ ਨਾਲ ਪਹਿਲਾਂ ਤੋਂ ਹੀ ਰਾਣਾ ਪਰਿਵਾਰ ਦੀ ਬਣਦੀ ਨਹੀਂ ਹੈ। Rana Gurjeet ਕਈ ਵਾਰ ਸ਼ਰੇਆਮ ਇੰਟਰਵਿਊਜ਼ ਦੇ ਵਿੱਚ ਕਹਿ ਚੁੱਕੇ ਨੇ, Partap Bajwa ਜਾਂ ਰਾਜਾ ਵੜਿੰਗ ਜਾਂ ਫਿਰ ਇਹ ਜਿਹੜਾ ਗਰੁੱਪ ਹੈਗਾ ਰਾਜਾ ਵੜਿੰਗ, Partap Bajwa, ਸੁਖਜਿੰਦਰ ਰੰਧਾਵਾ ਵਾਲਾ, ਇਹ ਸੈਲਫਿਸ਼ ਗਰੁੱਪ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਨੇ rana gurjeet ਕਰ ਚੁੱਕੇ ਨੇ ਤੇ rana inderpartap ਵੀ ਇਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਥੋੜੀ ਉਹਨਾਂ ਦੀ ਲਾਗਤਬਾਜ਼ੀ ਸ਼ੁਰੂ ਤੋਂ ਬਣੀ ਹੋਈ ਹੈ। ਖੈਰ, ਅੱਜ ਇਹ ਸਾਰਾ ਵਾਕ ਹੋਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਦੀ ਮਦਦ ਦੇ ਵਿੱਚ ਵਾਲੇ ਲੀਡਰ ਆਪਣੇ ਆਪਸ ਦੇ ਵਿੱਚ ਲੜਾਈਆਂ ਵੱਲ ਧਿਆਨ ਨਾ ਦੇਣਗੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।